ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ Anshdeep sandhu vlog ਵਿੱਚ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਆਲੂ ਛੋਲੀਏ ਦੀ ਸਬਜ਼ੀ। ਉਸ ਲਈ ਆਪਾਂ ਛੋਲੀਆ ਲਿਆ ਏ ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਛਿੱਲ ਕੇ ਵਾਸ਼ ਕਰ ਲਿਆ ਸੀ ਤਿੰਨ ਚਾਰ ਵਾਰੀ। ਇਹ ਸਬਜ਼ੀ ਨੂੰ ਬਣਾਉਣ ਲਈ ਆਪਾਂ ਤਿੰਨ ਪਿਆਜ਼ ਲਏ ਨੇ, ਇਹਨਾਂ ਨੂੰ ਆਪਾਂ ਮੋਟਾ-ਮੋਟਾ ਕੱਟ ਲਿਆ ਸੀ। ਕੁਝ ਧਨੀਏ ਦੇ ਪੱਤੇ ਲਏ ਨੇ, ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਰੱਖ ਲਿਆ ਏ। ਪੰਜ ਹਰੀਆਂ ਮਿਰਚਾਂ ਲਈਆਂ ਨੇ, ਇਸ ਨੂੰ ਵੀ ਆਪਾਂ ਰਫਲੀ ਕੱਟ ਲਿਆ ਏ। ਦੋ ਆਪਾਂ ਟਮਾਟਰ ਲਏ ਨੇ, ਇਹਨਾਂ ਨੂੰ ਵੀ ਆਪਾਂ ਕੱਟ ਲਵਾਂਗੇ। ਤੁਸੀਂ ਇਸ ਦਾ ਕੱਟ ਲਗਾ ਕੇ ਇਸ ਨੂੰ ਇਸ ਦੀ ਪਿਊਰੀ ਬਣਾ ਕੇ ਵੀ ਇਸ ਨੂੰ ਐਡ ਕਰ ਸਕਦੇ ਹੋ। ਤੇ ਆਪਾਂ ਦੋ ਆਲੂ ਲਏ ਨੇ, ਇਹਨਾਂ ਨੂੰ ਆਪਾਂ ਇਸ ਸਬਜ਼ੀ ਦੇ ਵਿੱਚ ਯੂਜ਼ ਕਰਾਂਗੇ। ਤੁਸੀਂ ਆਲੂ ਉਬਾਲ ਕੇ ਵੀ ਪਾ ਸਕਦੇ ਹੋ। ਆਪਾਂ ਆਲੂ ਨੂੰ ਬਰੀਕ ਕੱਟ ਲਿਆ ਏ। ਮਿਕਸੀ ਦੇ ਜਾਰ ਵਿੱਚ ਆਪਾਂ ਪਿਆਜ਼ ਨੂੰ ਪਾਵਾਂਗੇ। ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾਵਾਂਗੇ, ਹਰੀਆਂ ਮਿਰਚਾਂ ਐਡ ਕਰਾਂਗੇ। ਤੁਸੀਂ ਲਸਣ ਅਤੇ ਅਦਰਕ ਵੀ ਐਡ ਕਰ ਸਕਦੇ ਹੋ। ਹੁਣ ਇਸ ਵਿੱਚ ਹਲਕਾ ਜਿਹਾ ਪਾਣੀ ਐਡ ਕਰਕੇ ਇਸ ਦਾ ਇੱਕ ਪੇਸਟ ਤਿਆਰ ਕਰ ਲਾਂਗੇ। ਆਪਾਂ ਪਤਲਾ ਪੇਸਟ ਤਿਆਰ ਕਰ ਲਿਆ ਏ। ਆਪਾਂ ਇੱਕ ਬਰਤਨ ਲਿਆ ਸੀ ਤੇ ਇਸ ਵਿੱਚ ਇੱਕ ਕੜਛੀ ਸਰੋਂ ਦਾ ਤੇਲ ਐਡ ਕਰਾਂਗੇ। ਇਸ ਨੂੰ ਗਰਮ ਕਰਾਂਗੇ। ਤੇਲ ਆਪਣਾ ਗਰਮ ਹੋ ਚੁੱਕਿਆ ਹੈ। ਆਪਾਂ ਥੋੜੀ ਜਿਹੀ ਦਾਲਚੀਨੀ ਲਈ ਹੈ ਤੇ ਵੱਡੀ ਇਲਾਚੀ ਲਈ ਹੈ, ਉਸ ਨੂੰ ਐਡ ਕਰਾਂਗੇ। ਵਿੱਚ ਥੋੜਾ ਜਿਹਾ ਜੀਰਾ ਐਡ ਕਰਾਂਗੇ, ਥੋੜੀ ਜਿਹੀ ਰਾਈ ਐਡ ਕਰਾਂਗੇ, ਥੋੜੀ ਜਿਹੀ ਅਜਵਾਇਨ ਐਡ ਕਰਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਗੈਸ ਦੀ ਫਲੇਮ ਨੂੰ ਮੀਡੀਅਮ ਰੱਖਾਂਗੇ ਆਪਾਂ। ਆਪਾਂ ਪੇਸਟ ਬਣਾਇਆ ਸੀ, ਇਸ ਨੂੰ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਾਂ ਟਮਾਟਰ ਦੀ ਵੀ ਪਿਊਰੀ ਐਡ ਕਰਾਂਗੇ ਬਣਾ ਕੇ, ਇਸ ਪੇਸਟ ਵਿੱਚ ਐਡ ਕਰਾਂਗੇ। ਮਸਾਲੇ ਨੂੰ ਚੰਗੀ ਤਰ੍ਹਾਂ ਆਪਾਂ ਪਕਾਵਾਂਗੇ ਪੰਜ ਤੋਂ ਸੱਤ ਮਿੰਟ। ਫਿਰ ਇਸ ਵਿੱਚ ਟਮਾਟਰ ਦੀ ਪਿਊਰੀ ਐਡ ਕਰਾਂਗੇ। ਆਪਾਂ ਨੂੰ ਪੰਜ ਤੋਂ ਸੱਤ ਮਿੰਟ ਹੋ ਚੁੱਕੇ ਨੇ। ਹੁਣ ਟਮਾਟਰ ਦੀ ਪਿਊਰੀ ਐਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਾਂ ਟਮਾਟਰ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਕੇ ਇਸ ਨੂੰ ਚਾਰ ਤੋਂ ਪੰਜ ਮਿੰਟ ਲਈ ਪਕਾ ਲਿਆ ਸੀ। ਹੁਣ ਇਸ ਵਿੱਚ ਮਸਾਲੇ ਐਡ ਕਰਾਂਗੇ। ਆਪਾਂ ਨਮਕ ਸਵਾਦ ਅਨੁਸਾਰ ਲੈਣਾ ਹੈ, ਉਸ ਨੂੰ ਵੀ ਐਡ ਕਰ ਲੈਣਾ ਹੈ। ਲਾਲ ਮਿਰਚ ਲਈ ਹੈ ਸਵਾਦ ਅਨੁਸਾਰ, ਹਲਦੀ ਪਾਊਡਰ ਲਿਆ ਹੈ, ਗਰਮ ਮਸਾਲਾ ਲਿਆ ਹੈ ਜਿਸ ਵਿੱਚ ਸੁੱਕਾ ਧਨੀਆ ਵੀ ਐਡ ਹੈ, ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਵਿੱਚ ਆਪਾਂ ਇੱਕ ਚੁਟਕੀ ਹਿੰਗ ਪਾਊਡਰ ਪਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਜਿੰਨਾ ਟਾਈਮ ਇਹ ਤੇਲ ਨਾ ਛੱਡ ਜਾਵੇ, ਉਨਾ ਟਾਈਮ ਇਸ ਨੂੰ ਪਕਾਵਾਂਗੇ। ਇਸ ਨੂੰ ਮੀਡੀਅਮ ਆਂਚ ਤੇ ਹੀ ਪਕਾਵਾਂਗੇ। ਤੁਸੀਂ ਇਸ ਨੂੰ ਸ਼ਾਹੀ ਬਣਾਉਣ ਲਈ ਇਸ ਵਿੱਚ ਕਾਜੂ ਦਾ ਪੇਸਟ ਬਣਾ ਕੇ ਵੀ ਐਡ ਕਰ ਸਕਦੇ ਹੋ ਤੇ ਆਲੂ ਦੀ ਜਗ੍ਹਾ ਇਸ ਵਿੱਚ ਪਨੀਰ ਐਡ ਕਰ ਸਕਦੇ ਹੋ। ਮਸਾਲਾ ਆਪਣਾ ਪੱਕ ਕੇ ਤਿਆਰ ਹੋ ਚੁੱਕਿਆ ਹੈ। ਹੁਣ ਇਸ ਵਿੱਚ ਹਲਕਾ ਜਿਹਾ ਪਾਣੀ ਐਡ ਕਰਾਂਗੇ ਤੇ ਇਸ ਵਿੱਚ ਇੱਕ ਜਾਂ ਦੋ ਉਬਾਲੇ ਆਉਣ ਤੱਕ ਇਸ ਨੂੰ ਪਕਾਵਾਂਗੇ, ਤਾਂ ਕਿ ਆਪਣੀ ਗ੍ਰੇਵੀ, ਜਦੋਂ ਆਪਾਂ ਗ੍ਰੇਵੀ ਬਣਾਵਾਂਗੇ ਤੇ ਆਪਣੀ ਗ੍ਰੇਵੀ ਪੂਰੀ ਥਿੱਕ ਬਣੇ। ਇਸ ਵਿੱਚ ਉਬਾਲੇ ਆ ਚੁੱਕੇ ਨੇ। ਹੁਣ ਮਲਾਈ ਐਡ ਕਰਾਂਗੇ। ਮਲਾਈ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ ਹੈ। ਇਸ ਦਾ ਕਲਰ ਬਹੁਤ ਜ਼ਿਆਦਾ ਸੋਹਣਾ ਆ ਚੁੱਕਿਆ ਹੈ। ਬਿਲਕੁਲ ਰਿਚ ਸ਼ਾਹੀ ਸ਼ਾਹੀ ਪਨੀਰ ਦੀ ਤਰ੍ਹਾਂ ਬਣ ਚੁੱਕੀ ਹੈ। ਹੁਣ ਇਸ ਵਿੱਚ ਆਪਾਂ ਛੋਲਿਆ ਤੇ ਆਲੂ ਐਡ ਕਰਾਂਗੇ। ਹੁਣ ਇਸ ਵਿੱਚ ਆਪਾਂ ਡੇਢ ਗਲਾਸ ਪਾਣੀ ਲਿਆ ਏ, ਉਸ ਨੂੰ ਐਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਦੋ ਵਿਸਲਸ ਇਸ ਦੀਆਂ ਲਗਾਵਾਂਗੇ। ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਇਸ ਵਿੱਚ ਧਨੀਆ ਐਡ ਕਰਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ ਆਲੂ ਛੋਲੀਏ ਦੀ। ਗਰਮਾ ਗਰਮ ਸਰਵ ਕਰੋ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.